ਇਹ ਜੀ ਮੈਂ ਇੱਕ ਦਰਖਾਸਤ ਦਿੱਤੀ ਸੀਗੀ ਜੀ ਅ, ਤਕਰੀਬਨ ਜੁਲਾਈ ਦੋ ਹਜ਼ਾਰ ਚੌਵੀ ਦੇ ਵਿੱਚ ਜੀ, ਤੇ ਉਹਤੇ ਐਫ ਆਈ ਆਰ ਕੱਟ ਗਈ ਸੀਗੀ ਜੀ ਜਨਵਰੀ ਦੋ ਹਜ਼ਾਰ ਪੱਚੀ ਦੇ ਵਿੱਚ। ਇਹ ਕ੍ਰਿਪਟੋ ਕਰੰਸੀ ਦਾ ਮਾਮਲਾ ਜੀ। ਇੱਕ ਸੁਖਦੇਵ ਸਿੰਘ ਔਰ ਦੀਪਤੀ ਸੈਣੀ ਤੇ ਚਾਹਤ ਸੈਣੀ, ਇਹ ਤਿੰਨ ਵਿਅਕਤੀ ਸੀ ਜੋ ਆਪਸ ਦੇ ਵਿੱਚ ਪਾਰਟਨਰ ਸੀ। ਇਹਨਾਂ ਨੇ ਇੱਕ ਸ- ਅ, ਜਾਲੀ ਵੈਬਸਾਈਟਾਂ ਤਿਆਰ ਕਰਕੇ ਇੱਕ ਜਾਲੀ ਕੁਆਇਨ ਤਿਆਰ ਕੀਤਾ, ਜਿਹਦੇ ਵਿੱਚ ਮੇਰੇ ਵੀ ਤੇ ਹੋਰ ਬਹੁਤ ਸਾਰੇ ਲੋਕਾਂ ਦੇ ਪੈਸੇ ਵੀ ਇਹਨਾਂ ਨੇ ਇਨਵੈਸਟ ਕਰਵਾਏ ਜੀ, ਤੇ ਬਹੁਤ ਵੱਡੀ ਠੱਗੀ ਇਹਨਾਂ ਨੇ ਅ, ਕਰੋੜਾਂ ਦੇ ਵਿੱਚ ਔਰ ਪੂਰੇ ਦੇਸ਼ ਦੇ ਅਲੱਗ-ਅਲੱਗ ਇਲਾਕਿਆਂ ਦੇ ਵਿੱਚ ਯਾਨੀ ਕਿ ਇਹਨਾਂ ਨੇ ਮਾਰੀ ਸੀਗੀ ਜੀ। ਤੇ ਦੋ ਫਰਾਰ ਸੀ ਤਿੰਨੋਂ ਜੀ। ਤਾਂ ਜਿਹੜਾ ਸੁਖਦੇਵ ਸਿੰਘ ਆ, ਉਹ ਤਾਂ ਬਰਨਾਲਾ ਪੁਲਿਸ ਨੇ ਅਗਸਤ ਦੇ ਵਿੱਚ ਯਾਨੀ ਕਿ ਉਹਨੂੰ ਗ੍ਰਿਫਤਾਰ ਕੀਤਾ ਸੀ, ਅਲੱਗ ਇੱਕ ਉਹਨਾਂ ਤੇ ਐਫ ਆਈ ਆਰ ਸੀ ਉੱਥੋਂ। ਔਰ ਇਹ ਦੋਨੋਂ ਹਜੇ ਫਰਾਰ ਸੀਗੇ ਜੀ, ਜੋ ਕਿ ਰਾਤ ਸਰਚ ਹੋਏ ਨੇਗੇ ਤੇ ਸਵੇਰੇ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਗਾ ਜੀ। ਲਗਭਗ ਇਹਨਾਂ ਦੀ ਲੋਕੇਸ਼ਨ ਵਗੈਰਾ ਜੋ ਵੀ ਸਾਈਬਰ ਨੇ ਬੜੀ ਮਿਹਨਤ ਨਾਲ ਉਹਨਾਂ ਨੇ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ ਜੀ, ਤੇ ਅੱਜ ਪੇਸ਼ ਕੀ ਕਰਨਗੇ ਜੀ ਅੱਜ ਸ਼ਾਇਦ, ਤੇ ਅੱਗੇ ਇਨਸਾਫ ਮਿਲਣ ਦੀ ਮੈਨੂੰ ਪੂਰੀ ਪੂਰੀ ਆਸ ਹੈ ਜੀ।
ਤੁਸੀਂ ਕਿੰਨੇ ਪੈਸੇ ਇਸ ਇਹਨਾਂ ਦੇ ਨਾਲ, ਜਿਹੜੀ ਵੈਬਸਾਈਟਾਂ ਸੀ ਜਾਂ ਕ੍ਰਿਪਟੋ ਕਰੰਸੀ ਦਾ ਮਾਮਲਾ ਸੀ, ਕਿੰਨੇ ਪੈਸੇ ਇਨਵੈਸਟ ਕੀਤੇ?
ਤੇ ਇਹ ਮੇਰੇ ਕੁਛ ਨਾਲ ਦੋਸਤ ਵੀ ਸੀਗੇ ਜੀ। ਅਸੀਂ ਤਕਰੀਬਨ ਸਾਢੇ ਤਿੰਨ ਕਰੋੜ ਰੁਪਏ ਦਾ ਇਹ ਮਸਲਾ ਜਿਹੜਾ ਉਹ ਸਾਡਾ ਹੈਗਾ ਜੀ।
ਕੋਈ ਤੁਹਾਨੂੰ ਪੈਸਾ ਵਾਪਸ ਆਇਆ?
ਸਾਨੂੰ ਨਾ ਜੀ, ਕੋਈ ਪੈਸਾ ਵਾਪਸ ਨਹੀਂ ਆਇਆ ਜੀ।
ਕੋਈ ਤੁਹਾਨੂੰ ਚੈੱਕ ਵਗੈਰਾ ਦਿੱਤੇ, ਕੀ ਦਿੱਤਾ?
ਹਾਂਜੀ, ਇਹਨੇ ਦੋ ਵਾਰ ਸਾਡੇ ਨਾਲ ਮਤਲਬ ਅ, ਅ, ਸਮਝੌਤਾ ਕਰਨ ਦੀ ਕੋਸ਼ਿਸ਼ ਕੀਤੀ। ਇੱਕ ਵਾਰ ਇਹਨੇ ਸਾਨੂੰ ਇੱਕ ਕਰੋੜ ਦਸ ਲੱਖ ਰੁਪਏ ਦਾ ਚੈੱਕ ਵੀ ਦਿੱਤਾ ਜੀ। ਫਿਰ ਇਹਨੇ ਸਾਨੂੰ ਦੋ ਚੈੱਕ ਦਿੱਤੇ, ਇੱਕ ਇਕਿਆਸੀ ਲੱਖ ਰੁਪਏ ਦਾ, ਇੱਕ ਨੜਿੰਨਵੇਂ ਲੱਖ ਰੁਪਏ ਦਾ ਚੈੱਕ। ਤੇ ਮੇਰਾ ਦੋਸਤ ਹੈ ਕਿ ਉਹਨੂੰ ਇਹਨੇ ਪੰਦਰਾਂ ਪੰਦਰਾਂ ਲੱਖ ਰੁਪਏ ਦੇ ਤਿੰਨ ਚੈੱਕ ਵੀ ਦਿੱਤੇ ਜੀ। ਤੇ ਹਾਂ, ਉਹਨੂੰ ਥੋੜ੍ਹੀ ਜਿਹੀ ਅਮਾਉਂਟ ਵੀ ਪਾਈ ਸੀ ਇੱਕ ਵਾਰ। ਉਸ ਤੋਂ ਬਾਅਦ ਇਹ ਫਿਰ ਚੈੱਕ ਨੇ ਜਿਹੜੇ ਇਹਦੇ ਬਾਉਂਸ ਹੋਣ ਲੱਗ ਗਏ ਜੀ। ਤਾਂ ਉਸ ਤੋਂ ਬਾਅਦ ਦੁਬਾਰਾ ਫਿਰ ਅਸੀਂ ਉਹ ਜਿਹੜਾ ਹੈਗਾ ਗਾ ਦਰਖਾਸਤ ਉਹ ਰੀਓਪਨ ਕਰਾਈ ਤੇ ਮਾਨਯੋਗ ਐਸਐਸਪੀ ਸਾਹਿਬ ਦੇ ਅਸੀਂ ਦਰਖਾਸਤ ਦਿੱਤੀ ਤੇ ਦੁਬਾਰਾ ਫਿਰ ਇਹਦੇ ਉੱਤੇ ਕਾਰਵਾਈ ਹੈ ਜਿਹੜੀ ਹੋਈ।
ਇਹ ਜਿਹੜਾ ਮਾਮਲਾ ਹੈਗਾ ਨਾ, ਇਹ ਕ੍ਰਿਪਟੋ ਕਰੰਸੀ ਦੇ ਨਾਂ ਤੇ ਇਹਨਾਂ ਨੇ ਜਾਲੀ ਵੈਬਸਾਈਟਾਂ ਬਣਾ ਕੇ ਲੋਕਾਂ ਤੋਂ ਪੈਸੇ ਲਵਾ ਕੇ ਇਹ ਕਾਫੀ ਅਹ, ਵਿਅਕਤੀਆਂ ਤੋਂ ਪੈਸੇ ਇਹਨਾਂ ਨੇ ਹਾਸਲ ਕੀਤੇ ਸੀ। ਤੇ ਇਹਨਾਂ ਦੇ ਵਿੱਚ ਇਹ ਤਿੰਨ ਦੋਸ਼ੀ ਸੀ, ਇੱਕ ਨੂੰ ਪਹਿਲਾਂ ਅਰੈਸਟ ਕੀਤਾ ਗਿਆ। ਅੱਜ ਦੋ ਦੋਸ਼ੀ ਕਾਫੀ ਚਿਰ ਤੋਂ ਸਾਨੂੰ ਲੋੜੀਂਦੇ ਸੀ, ਉਹਨਾਂ ਨੂੰ ਅਸੀਂ ਅੱਜ ਖਰੜ ਤੋਂ ਲਿਆ ਕੇ ਅੱਜ ਪੇਸ਼ ਮਾਨਯੋਗ ਅਦਾਲਤ ਵਿੱਚ ਕਰ ਰਹੇ ਹਾਂ। ਇਹਨਾਂ ਦਾ ਰਿਮਾਂਡ
ਇਹਨਾਂ ਤੇ ਸਰ ਕਿਹੜਾ ਕਿਹੜਾ ਮੁਕੱਦਮਾ, ਧਾਰਾ ਕਿਹੜੀ ਕਿਹੜੀ ਸੀ?
ਇਹਨਾਂ ਤੇ ਚਾਰ ਸੌ ਵੀਹ, ਚਾਰ ਸੌ ਪੈਂਹਠ, ਚਾਰ ਸੌ ਸਤਾਹਠ।
ਇਹ ਮਾਮਲਾ ਕਦੋਂ ਦਰਜ ਹੋਇਆ ਸੀ ਸਰ?
ਇਹ ਜਨਵਰੀ ਦੋ ਹਜ਼ਾਰ ਪੱਚੀ ਦੇ ਵਿੱਚ ਦਰਜ ਹੋਇਆ ਸੀ।
ਤੇ ਹੁਣ ਤੁਸੀਂ